ਲੋਹੜੀ ਨਵੇਂ ਸਾਲ ਦਾ ਪਹਿਲਾ ਸਮਾਜਿਕ ਤਿਉਹਾਰ ਹੈ, ਜਿਹੜਾ ਉਸ ਹਰ ਘਰ ਵਿੱਚ ਮਨਾਇਆ ਜਾਣਾ ਚਾਹੀਦਾ ਹੈ, ਜਿੱਥੇ ਭਾਵੇਂ ਪੁੱਤ ਹੋਵੇ ਜਾਂ ਧੀ। ਹਰ ਧੀ ਦੀ ਪਹਿਲੀ ਲੋਹੜੀ ਮਨਾਉਣੀ ਓਨੀ ਜ਼ਰੂਰੀ ਹੈ ਜਿੰਨੀ ਕਿਸੇ ਪੁੱਤ ਦੀ। ਅੱਜ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ, ਧੀਆਂ ਵੀ ਪੁੱਤਾਂ ਵਾਂਗ ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਨੇ। ਅੱਜ ਧੀ ਦੇ ਮਾਪੇ ਵੀ ਉਹਨਾਂ ਤੇ ਮਾਣ ਕਰ ਰਹੇ ਨੇ। ਸਮੇਂ ਵਿੱਚ ਬਹੁਤ ਬਦਲਾਅ ਆ ਰਿਹਾ ਹੈ ਤੇ ਧੀਆਂ ਦੀ ਲੋਹੜੀ ਪੁੱਤਾਂ ਦੇ ਬਰਾਬਰ ਮਨਾਉਣ ਦਾ ਰਿਵਾਜ ਵੀ ਵੱਧ ਗਿਆ। ਸਮਾਜ ਵਿੱਚ ਇਸ ਤਰ੍ਹਾਂ ਦੇ ਪਰਿਵਰਤਨ ਧੀ ਤੇ ਪੁੱਤ ਵਿੱਚ ਕੀਤੇ ਗਏ ਭੇਦਭਾਵ ਨੂੰ ਖਤਮ ਕਰਕੇ ਲਿੰਗ ਸਮਾਨਤਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਐਸੇ ਕਰਕੇ ਹੁਣ ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਧੀ ਹੋਵੇ ਜਾਂ ਪੁੱਤ, ਦੋਵਾਂ ਦੇ ਜਨਮ ਤੇ ਮਾਂ-ਬਾਪ ਵੱਲੋਂ ਬਰਾਬਰ ਖੁਸ਼ੀ ਮਨਾਈ ਜਾਂਦੀ ਹੈ। ਇਸ ਕਾਰਨ ਲੋਕਾਂ ਦੀ ਮਾਨਸਿਕਤਾ ਵਿੱਚ ਬਹੁਤ ਵੱਡਾ ਬਦਲਾਅ ਆ ਰਿਹਾ ਹੈ ਤੇ ਧੀਆਂ ਦੇ ਹੌਸਲੇ ਵੱਧ ਰਹੇ ਹੈ। ਪਹਿਲਾਂ ਅਕਸਰ ਦੇਖਣ ਵਿੱਚ ਆਉਂਦਾ ਸੀ ਕਿ ਧੀ ਦਾ ਜਨਮ ਲੈਣਾ ਸ਼ੁਭ ਨਹੀਂ ਸੀ ਮੰਨਿਆ ਜਾਂਦਾ, ਬਲਕਿ ਇੱਕ ਬੋਝ ਮੰਨਿਆ ਜਾਂਦਾ ਸੀ। ਖੁਸ਼ੀ ਦੀ ਜਗ੍ਹਾ ਉਦਾਸੀ ਦਾ ਮਾਹੌਲ ਹੁੰਦਾ ਸੀ। ਧੀ ਦਾ ਬਾਪ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਸੀ ਤੇ ਪੁੱਤ ਦਾ ਬਾਪ ਸਮਾਜ ਵਿੱਚ ਮੁੱਛਾਂ ਨੂੰ ਤਾਂਹ ਦੇ ਕੇ ਆਕੜ ਨਾਲ ਤੁਰਦਾ ਸੀ। ਧੀ ਦੀ ਮਾਂ ਨੂੰ ਵੀ ਚੰਗੀ ਨਜ਼ਰ ਨਾਲ ਨਹੀਂ ਸੀ ਦੇਖਿਆ ਜਾਂਦਾ, ਜਦੋਂ ਕਿ ਪੁੱਤ ਦੀ ਮਾਂ ਦੇ ਸਾਰੇ ਚਾਅ ਪੂਰੇ ਕੀਤੇ ਜਾਂਦੇ ਸੀ। ਪਛੜੇ ਇਲਾਕਿਆਂ ਤੇ ਕਈ ਪਿੰਡਾਂ ਵਿੱਚ ਜਾਗਰੂਕਤਾ ਦੀ ਘਾਟ ਹੋਣ ਕਰਕੇ ਅੱਜ ਵੀ ਧੀ ਦੀ ਧੀ ਤੇ ਪੁੱਤ ਵਿੱਚ ਫਰਕ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੇ ਮਾਹੌਲ ਜੁਰਮ ਨੂੰ ਵਧਾਉਂਦੇ ਹੈ। ਪਰ ਵਿੱਦਿਆ ਰੂਪੀ ਧਨ ਨੇ ਲੋਕਾਂ ਵਿੱਚ ਜਾਗਰੂਕਤਾ ਲਿਆਉਣ ਵਿੱਚ ਮਦਦ ਕੀਤੀ ਹੈ। ਲੋਕ ਧੀਆਂ ਨੂੰ ਪੜ੍ਹਾ ਕੇ ਉਹਨਾਂ ਦੇ ਸੁਪਨੇ ਪੂਰੇ ਕਰ ਰਹੇ ਹੈ। ਧੀਆਂ ਦੇਸ਼ ਦੀ ਸ਼ਾਨ ਨੇ ਤੇ ਸਰਹੱਦਾਂ ਤੇ ਪਹਿਰਾ ਦੇ ਰਹੀਆਂ। ਇਹ ਧਰਤੀ ਦਾ ਸ਼ਿੰਗਾਰ ਵੀ ਨੇ। ਧੀ ਹੈ ਤਾਂ ਕੱਲ੍ਹ ਹੈ। ਇਹਨਾਂ ਤੋਂ ਬਿਨਾਂ ਤਾਂ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਸਮਾਜ ਵਿੱਚ ਬਦਲਾਅ ਲਿਆਉਣ ਵਿੱਚ ਬਹੁਤ ਸਾਰੇ ਬੁੱਧੀਜੀਵੀਆਂ, ਸਮਾਜ ਸੁਧਾਰਕਾਂ ਤੇ ਧੀਆਂ ਦੇ ਸ਼ੁਭਚਿੰਤਕਾਂ ਨੇ ਧੀਆਂ ਦੀ ਲੋਹੜੀ ਮਨਾਉਣ ਦੀ ਪਹਿਲ ਕੀਤੀ ਤਾਂ ਕਿ ਤਿਉਹਾਰਾਂ ਵਜੋਂ ਵੀ ਲਿੰਗ ਭੇਦ ਖਤਮ ਕੀਤਾ ਜਾ ਸਕੇ। ਇਸ ਕੰਮ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆਈਆਂ। ਨਵ ਜੰਮੀਆਂ ਧੀਆਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਉਹਨਾਂ ਦੀ ਲੋਹੜੀ ਮਨਾਈ ਗਈ। ਧੀਆਂ ਨੂੰ ਕਈ ਤਰ੍ਹਾਂ ਦੇ ਤੋਹਫੇ ਦਿੱਤੇ ਗਏ ਤੇ ਉਹਨਾਂ ਦੇ ਮਾਂ-ਬਾਪ ਨਾਲ ਦੇ ਵੀ ਸਨਮਾਨ ਕੀਤਾ ਗਿਆ। ਹੁਣ ਵੱਡੇ ਪੱਧਰ ਤੇ ਸਕੂਲਾਂ, ਕਾਲਜਾਂ ਤੇ ਕਈ ਸੰਸਥਾਵਾਂ ਦੁਆਰਾ ਖੂਬ ਧੂਮ-ਧਾਮ ਨਾਲ ਲੋਹੜੀ ਮਨਾਈ ਜਾਂਦੀ ਹੈ। ਧੀ ਦੀ ਲੋਹੜੀ ਤੇ ਮਾਂ-ਬਾਪ ਆਪਣੇ ਰਿਸ਼ਤੇਦਾਰਾਂ, ਮਿੱਤਰਾਂ, ਗਲੀ ਗੁਆਂਢ ਨੂੰ ਸੱਦਾ ਦੇ ਕੇ ਖੁਸ਼ੀ ਮਨਾਉਂਦੇ ਹੈ। ਹੁਣ ਹੌਲੀ-ਹੌਲੀ ਲੋਹੜੀ ਘਰਾਂ ਤੋਂ ਹੋਟਲਾਂ ਤੇ ਪੈਲਸਾਂ ਵਿੱਚ ਮਨਾਈ ਜਾਣ ਲੱਗੀ ਹੈ। ਧੂਣੀ ਬਾਲ ਕੇ ਸੇਕੀ ਜਾਂਦੀ ਹੈ, ਰਲ ਕੇ ਮੂੰਗਫਲੀ, ਰਿਉੜੀਆਂ, ਤਿਲ ਗੱਚਕ ਦਾ ਆਨੰਦ ਲਿਆ ਜਾਂਦਾ ਹੈ। ਸਾਰੇ ਲੋਕ ਨਵੀਂ ਧੀ ਵਾਸਤੇ ਨਵੇਂ-ਨਵੇਂ ਤੋਹਫੇ ਲੈ ਕੇ ਆਉਂਦੇ ਹੈ। ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੁੰਦਾ ਹੈ। ਇਹ ਤਿਉਹਾਰ ਆਉਣ ਵਾਲੇ ਸਮੇਂ ਵਿੱਚ ਨਵੀਂ ਜੰਮੀ ਬੱਚੀ ਦੀ ਯਾਦਗਾਰ ਬਣ ਜਾਂਦਾ ਹੈ। ਧੀਆਂ ਦੀ ਲੋਹੜੀ ਮਨਾਉਣਾ ਇੱਕ ਆਧੁਨਿਕ ਤੇ ਪ੍ਰਗਤੀਸ਼ੀਲ ਕਦਮ ਹੈ, ਜੋ ਭਾਰਤੀ ਸਮਾਜ ਵਿੱਚ ਮਹਿਲਾ ਸ਼ਕਤੀਕਰਨ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰੇਗਾ। ਇਹ ਧੀਆਂ ਇੱਕ ਬੋਝ ਨਹੀਂ, ਬਲਕਿ ਇੱਕ ਖੁਸ਼ੀ ਤੇ ਪਰਿਵਾਰ ਲਈ ਆਸ਼ੀਰਵਾਦ ਦੇ ਰੂਪ ਵਿੱਚ ਦੇਖਣ ਦਾ ਸੰਦੇਸ਼ ਦਿੰਦਾ ਹੈ। ਇਸ ਤਰ੍ਹਾਂ ਸਮਾਜ ਵਿੱਚ ਸਕਾਰਾਤਮਕਤਾ ਵੱਧਦੀ ਹੈ, ਧੀਆਂ ਖੁੱਲ੍ਹ ਕੇ ਆਪਣਾ ਜੀਵਨ ਜਿਉਂਦੀਆਂ ਤੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰਦੀਆਂ। ਉਹਨਾਂ ਵਿੱਚ ਆਤਮ ਵਿਸ਼ਵਾਸ ਵੱਧਦਾ ਹੈ ਤੇ ਆਪਣੀ ਲੜਾਈ ਨੂੰ ਖੁਦ ਲੜਨ ਦੀ ਕੋਸ਼ਿਸ਼ ਕਰਦੀਆਂ, ਜਿਸ ਨਾਲ ਕਈ ਤਰ੍ਹਾਂ ਦੀਆਂ ਕੁਪ੍ਰਥਾ ਦਾ ਖਾਤਮਾ ਹੁੰਦਾ ਹੈ, ਉਹਨਾਂ ਨੂੰ ਸ਼ੋਸ਼ਣ ਤੋਂ ਬਚਾਇਆ ਜਾਂਦਾ ਹੈ, ਧੀਆਂ ਨੂੰ ਗਰਭ ਵਿੱਚ ਨਹੀਂ ਮਾਰਿਆ ਜਾਂਦਾ।
ਸਰਕਾਰਾਂ ਵੱਲੋਂ ਵੀ ਧੀਆਂ ਦੇ ਵਿਕਾਸ ਲਈ ਕਈ ਤਰ੍ਹਾਂ ਦੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ। ਸੱਚ ਹੀ ਕਿਹਾ ਕਿਸੇ ਨੇ ਕਿ ਧੀਆਂ ਦਾ ਯੁੱਗ ਹੈ ਤੇ ਹਰ ਧੀ ਆਪਣੇ ਮਾਂ-ਬਾਪ ਦੀ ਆਨ ਬਾਨ ਸ਼ਾਨ ਹੈ। ਉਹਨਾਂ ਦੇ ਜਨਮ ਤੇ ਲੋਹੜੀ ਮਨਾਉਣ ਦਾ ਮਤਲਬ ਜੀ ਆਇਆਂ ਕਹਿਣਾ ਤੇ ਸਤਿਕਾਰ ਕਰਨਾ ਹੈ। ਇਹ ਤਿਉਹਾਰ ਉਹਨਾਂ ਦੇ ਪੁੱਤਾਂ ਦੇ ਬਰਾਬਰ ਦਰਜਾ ਦਿੰਦਾ ਹੈ। ਤੇ ਆਓ ਆਪਾਂ ਵੀ ਧੀਆਂ ਦੀ ਲੋਹੜੀ ਧੂਮ-ਧਾਮ ਨਾਲ ਮਨਾਈਏ। ਧੰਨਵਾਦ ਜੀ।